ਹੁਣ ਤੱਕ ਅਸੀਂ ਗੱਲਾਂ ਸੁਣੀਆਂ ਨੇ ਕਿ immigration ਵਾਲੇ ਠੱਗੀਆਂ ਮਾਰ ਗਏ, ਠੱਗ ਆਮ ਤੌਰ ਤੇ ਲੋਕ ਕਹਿੰਦੇ ਨੇ, ਪਰ ਦੂਜੇ ਪਾਸੇ ਦੇਖਿਆ ਜਾਵੇ ਕਿ ਇਸ ਵਾਰ ਜੋ ਮਾਮਲਾ ਸਾਹਮਣੇ ਆਇਆ ਹੈ ਉਹ ਬਿਲਕੁਲ ਉਲਟ ਹੈ। ਉਲਟ ਇਸ ਵਾਸਤੇ ਕਿਉਂਕਿ immigration ਵਾਲੇ ਖੁਦ ਇਹ 'ਚ ਸ਼ਿਕਾਰ ਬਣਦੇ ਹੋਏ ਨਜ਼ਰ ਆਉਂਦੇ ਨੇ। punjab police ਦੇ ਤਿੰਨ ਮੁਲਾਜ਼ਮ ਨੇ ਜਿਹੜੇ ਸਸਪੈਂਡ ਕਰੇ ਨੇ, ਮੋਹਾਲੀ ਪੁਲਿਸ ਦੇ ਸੀਗੇ। ਆਖਰ ਪੂਰਾ ਮਾਮਲਾ ਕੀ ਸੀ, ਗੁਰਤੇਜ ਪੰਨੂ ਨੇ ਸਾਡੇ ਨਾਲ, ਕਿਉਂਕਿ ਇਹਨਾਂ ਨੇ immigration ਦਾ ਕੰਮ ਸ਼ੁਰੂ ਕਰਨਾ ਸੀ, ਉਦੋਂ ਪਹਿਲਾਂ ਹੀ ਇਹ ਸਭ ਕੁਝ ਹੋ ਗਿਆ ਕਿ ਹੁਣ ਸ਼ਾਇਦ ਮਨ ਬਣਾ ਰਹੇ ਨੇ ਕਿ ਮੈਂ ਆਖਰ ਇਹ ਕੰਮ ਅੱਗੇ ਵਧਾਵਾਂ ਜਾਂ ਫਿਰ ਨਹੀਂ। ਗੁਰਤੇਜ ਜੀ, ਦੇਖਿਆ ਜਾਵੇ ਆਮ ਤੌਰ ਤੇ ਠੱਗ ਕਹਿੰਦੇ ਨੇ immigration ਵਾਲਿਆਂ ਨੂੰ, ਪਰ ਤੁਸੀਂ ਤਾਂ ਹਜੇ ਖੈਰ ਸ਼ੁਰੂ ਹੀ ਨਹੀਂ ਕਰਿਆ ਸੀਗਾ ਕੰਮ। ਸ਼ੁਰੂਆਤ ਦੇ ਵਿੱਚ ਹੀ ਇਸ ਤਰ੍ਹਾਂ ਦੇ ਹੱਥ ਲੱਗ ਗਏ ਕਿ ਪੁਲਿਸ ਵਾਲੇ ਸਸਪੈਂਡ ਬੇਸ਼ੱਕ ਹੋ ਗਏ, ਪਰ ਐਕਸਪੀਰੀਅੰਸ ਸ਼ੁਰੂ ਤੋਂ ਕਹੀਏ ਮਾੜਾ ਹੀ ਹੋ ਗਿਆ।
ਦੇਖੋ, ਅਜੇ ਤੇ ਅਸੀਂ ਕੰਪਨੀ ਰਜਿਸਟਰ ਕਰਾਈ ਸੀ। ਕੰਪਨੀ ਰਜਿਸਟਰ ਕਰਾ ਕੇ ਅਸੀਂ ਆਫਿਸ ਲੀਜ਼ ਆਊਟ ਕੀਤਾ ਸੀ। ਕੋਵਿਡ ਤੋਂ ਪਹਿਲਾਂ ਦਾ ਟਾਈਮ ਤੇ ਆਫਿਸ ਲੀਜ਼ ਆਊਟ ਕੀਤਾ ਸੀ। ਆਫਿਸ ਦਾ ਰੈਂਟ ਸ਼ੁਰੂ ਹੋ ਗਿਆ। ਜਸਟ because ਸਾਡੇ ਕੋਲ ਲਾਇਸੈਂਸ ਨਹੀਂ ਸੀ, ਅਸੀਂ ਆਫਿਸ ਰਨਿੰਗ 'ਚ ਨਹੀਂ ਲਿਆਂਦਾ, because ਉਹ ਇਲੀਗਲ ਹੋ ਜਾਂਦਾ ਹੈ ਨਾ। ਅਸੀਂ ਕੋਵਿਡ ਤੋਂ ਬਾਅਦ ਲਾਇਸੈਂਸ ਅਪਲਾਈ ਕੀਤਾ। ਲਾਇਸੈਂਸ ਅਪਲਾਈ ਹੋਣ ਤੋਂ ਬਾਅਦ ਇਹ ਮੇਰੇ ਦਫ਼ਤਰ ਆ ਕੇ ਵੈਰੀਫਿਕੇਸ਼ਨ ਦੇ ਬਹਾਨੇ ਮੈਨੂੰ ਆ ਕੇ ਤੇ ਇਹਨਾਂ ਨੇ ਕਿਹਾ ਵੀ ਅਸੀਂ 20,000 ਰੁਪਈਆ ਤੇ ਵੈਰੀਫਿਕੇਸ਼ਨ ਦਾ ਲਵਾਂਗੇ ਤੇ 1.5 ਲੱਖ ਰੁਪਈਆ ਤੁਹਾਨੂੰ ਇੱਕ ਦਿਨ 'ਚ ਲਾਇਸੈਂਸ ਦਿਵਾਉਣ ਦਾ ਲਵਾਂਗੇ। ਤੇ ਮੈਂ ਇਹਨਾਂ ਨੂੰ ਇੱਕ ਸਪਸ਼ਟ ਲਫ਼ਜ਼ਾਂ 'ਚ ਇੱਕ ਗੱਲ ਪੁੱਛੀ, ਮੈਂ ਕਿਹਾ ਭਾਈ ਵੀ ਇੱਕ ਵੈਰੀਫਿਕੇਸ਼ਨ ਹੋਣੀ ਹੈ, ਮੈਂ ਕੋਈ ਚੋਰ ਠੱਗ ਤੇ ਹੈ ਨਹੀਂ, ਨਵਾਂ ਮੈਂ ਕੰਮ ਸ਼ੁਰੂ ਕਰਨ ਲੱਗਾ, ਹਜੇ ਕੰਪਨੀ ਰਜਿਸਟਰ ਕਰਾਈ ਹੈ, ਲਾਇਸੈਂਸ ਅਪਲਾਈ ਕੀਤਾ, ਵੈਰੀਫਿਕੇਸ਼ਨ ਦਾ ਕਿਹੜੀ ਫੀਸ ਹੈ 20,000 ਰੁਪਈਆ? ਚਲੋ, ਇਹਨਾਂ ਨੂੰ ਮੈਂ ਸਾਫ਼ ਸ਼ਬਦਾਂ 'ਚ ਨਾ ਕਰਕੇ ਚਲੇ ਗਿਆ। ਇੱਕ ਵਾਰੀ ਮੈਂ ਆਫਿਸ 'ਚੋਂ ਨਾ ਕਰਕੇ ਉੱਠ ਕੇ ਚਲੇ ਗਿਆ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਪਾਰਟਨਰ ਨੂੰ ਬਾਰ-ਬਾਰ ਫੋਨ ਕਰਨੇ ਸ਼ੁਰੂ ਕਰਤੇ। ਹਾਲਾਂਕਿ ਮੈਨੂੰ ਇਸ ਕੰਮ ਬਾਰੇ ਨੌਲੇਜ ਨਹੀਂ ਗੀ, ਜ਼ਿਆਦਾ ਕੰਮ ਮੇਰੀ ਪਾਰਟਨਰ ਹੀ ਸਾਂਭਦੀ ਹੈ ਤੇ ਨਵਾਂ ਕੰਮ ਹਜੇ ਸ਼ੁਰੂ ਹੀ ਕਰਨਾ ਸੀ ਅਸੀਂ, ਤੇ ਬਾਰ-ਬਾਰ ਇਹਨਾਂ ਨੇ ਮੇਰੇ ਪਾਰਟਨਰ ਨੂੰ ਫੋਨ ਕਰਨਾ ਸ਼ੁਰੂ ਕਰਤਾ। ਫਿਰ ਜਦੋਂ ਮੈਂ ਆਪਣੇ ਪਾਰਟਨਰ ਨੂੰ ਦੋ ਵਾਰੀ ਮਨਾ ਕਰਤਾ, ਉਸ ਤੋਂ ਬਾਅਦ ਬੇਸ਼ਰਮੀ ਦੀ ਹੱਦ ਹੀ ਟੱਪ ਗਈ। ਇਹਨਾਂ ਨੇ ਸਿੱਧਾ ਮੇਰੇ ਫੋਨ ਤੇ ਫੋਨ ਕਰਨਾ ਸ਼ੁਰੂ ਕਰਤਾ। ਮੇਰੇ ਫੋਨ ਤੇ ਫੋਨ ਕਰਨ ਤੋਂ ਬਾਵਜੂਦ ਵੀ ਜਦੋਂ ਮੈਂ ਇਹਨਾਂ ਨੂੰ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੱਤਾ ਕਿ ਮੈਂ ਪੈਸੇ ਨਹੀਂ ਦੇਣੇ, ਫਿਰ ਦੁਬਾਰਾ ਮੇਰੇ ਪਾਰਟਨਰ ਨੂੰ ਫੋਨ ਕਰਕੇ ਕਹਿੰਦੇ ਆ ਵੀ ਸਾਡੀ ਉਹਨਾਂ ਨਾਲ ਗੱਲ ਹੋ ਗਈ ਹੈ, ਸਾਨੂੰ ਇੰਨੇ ਪੈਸੇ ਤੇ ਦੇ ਹੀ ਦਿਓ।
ਯਾਨੀ ਕਿ ਜਦੋਂ ਤੁਸੀਂ ਪਹਿਲਾਂ ਸਾਫ਼ ਮਨਾ ਵੀ ਕਰਤਾ ਕਿ ਮੈਂ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ, ਹੋਵੇ ਨਾ ਹੋਵੇ ਉਹ ਚਲੋ ਬਾਅਦ ਦੀ ਗੱਲ ਹੈਗੀ ਹੈ, ਉਹਦੇ ਬਾਵਜੂਦ ਫਿਰ ਫੋਨ ਕਰਕੇ ਪੈਸੇ ਮੰਗਦੇ ਰਹੇ ਜਾਂ ਤੋੜ ਮਰੋੜ ਕਰਦੇ ਰਹੇ ਕਿ ਘੱਟ ਲੈ ਲਾਂਗੇ, ਵੱਧ ਲੈ ਲਾਂਗੇ?
ਹਾਂਜੀ। ਤੁਸੀਂ ਦੇਖੋ, 2.5 ਲੱਖ ਰੁਪਏ ਤੋਂ ਨੈਗੋਸੀਏਸ਼ਨ ਸ਼ੁਰੂ ਕੀਤੀ ਇਹਨਾਂ ਨੇ। ਪਹਿਲਾਂ ਸਟਾਰਟਿੰਗ 'ਚ ਆ ਕੇ ਕਹਿੰਦਾ ਵੀ 2.5 ਲੱਖ ਰੁਪਏ ਦੇ ਦਿਓ, ਤੁਹਾਡਾ ਇੱਕ ਦਿਨ 'ਚ ਲਾਇਸੈਂਸ ਤਿਆਰ ਹੋ ਜਾਊਗਾ, ਸਾਰੀ ਐਨਓਸੀਆਂ ਤੁਹਾਨੂੰ ਇੱਕ ਦਿਨ 'ਚ ਲੈ ਦਾਂਗੇ ਤੇ ਤੁਸੀਂ ਆਪਣਾ ਕੰਮ ਰਨਿੰਗ 'ਚ ਲੈ ਆਓਗੇ। ਸ਼ਾਇਦ ਇਹਨਾਂ ਦੇ ਦਿਮਾਗ 'ਚ ਕਿਤੇ ਇਹ ਆ ਗਿਆ ਵੀ ਕਿਉਂਕਿ ਇਹਨਾਂ ਦਾ ਕਿਰਾਇਆ ਚੱਲਦਾ ਹੈ ਤੇ ਅਸੀਂ ਇਹਨਾਂ ਨੂੰ ਬਲੈਕਮੇਲ ਕਰ ਸਕਦੇ ਹਾਂ। ਬਟ ਗੱਲ ਕਿਤੇ ਨਾ ਕਿਤੇ ਜਦੋਂ ਇਹਨਾਂ ਨੇ ਮੇਰੇ ਤੋਂ ਪੈਸੇ ਮੰਗੇ, ਮੇਰਾ ਅੱਧਾ ਕਿਤੇ ਦਿਮਾਗ ਉਦੋਂ ਹੀ ਬਦਲ ਗਿਆ ਕਿ ਵੀ ਇਹੋ ਜਿਹਾ ਕੰਮ ਅਸੀਂ ਸ਼ੁਰੂ ਹੀ ਕਿਉਂ ਕਰਨਾ, ਜਿੱਥੇ ਇਹੋ ਜਿਹੇ ਵਲਚਰਸ ਆ ਕੇ ਪਹਿਲਾਂ ਹੀ ਸਾਨੂੰ ਬਲੈਕਮੇਲ ਕਰਨ ਲੱਗ ਪੈਣ। ਆਪਾਂ ਕੰਮ ਕਰਦੇ ਹਾਂ ਇੱਜ਼ਤ ਬਣਾਉਣ ਵਾਸਤੇ, ਪੈਸੇ ਵਾਸਤੇ, ਪ੍ਰੋਫਿਟ ਵਾਸਤੇ, ਪਰ ਜਿਹੜੇ ਕੰਮ 'ਚ ਇੱਜ਼ਤ ਨਾ ਹੋਵੇ, ਮੈਂ ਸਮਝਦਾ ਉਹ ਕੰਮ ਹੀ ਨਹੀਂ ਕਰਨਾ ਚਾਹੀਦਾ। ਸੋ 99.9% ਤੇ ਉਦੋਂ ਹੀ ਮਨ ਬਦਲ ਗਿਆ ਸੀ। ਬਾਕੀ ਜੇ ਕੋਈ ਰਹਿੰਦਾ ਖੁੰਦਾ, ਹੁਣ ਆਪਣੇ ਪਾਰਟਨਰ ਨਾਲ ਸਲਾਹ ਕਰਕੇ ਅਸੀਂ ਮਨ ਹੀ ਬਦਲ ਲੈਣਾ।
ਪੰਨੂ ਜੀ, ਦੇਖਿਆ ਜਾਵੇ ਆਮ ਤੌਰ ਤੇ ਅਸੀਂ ਸੁਣਦੇ ਹਾਂ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਿ ਵੈਰੀਫਿਕੇਸ਼ਨ ਵੇਲੇ ਕਈ ਲੋਕਾਂ ਤੋਂ ਮੰਗੇ ਜਾਂਦੇ ਨੇ, ਕਈ ਦਿੰਦੇ ਨਹੀਂ ਹੈਗੇ ਜਾਂ ਕਈ ਆਪ ਵੀ ਖੁਸ਼ ਹੋ ਕੇ ਦੇ ਦਿੰਦੇ ਨੇ। ਕਈ ਵਾਰ ਅਸੀਂ ਦੇਖਦੇ ਹਾਂ ਪਾਸਪੋਰਟ ਦੀ ਹੋ ਗਈ, ਹੋਰ ਬਹੁਤ ਤਰ੍ਹਾਂ ਦੀਆਂ ਵੈਰੀਫਿਕੇਸ਼ਨਾਂ ਨੇ।
ਜਦੋਂ ਪਹਿਲੀ ਵਾਰੀ ਤੁਹਾਡੇ ਕੋਲ ਵੈਰੀਫਿਕੇਸ਼ਨ ਵਾਸਤੇ ਆਏ ਤਾਂ ਉਦੋਂ ਤੁਹਾਨੂੰ ਲੱਗਿਆ ਸੀਗਾ ਕਿ ਆ ਕੇ ਸਿੱਧਾ ਇੱਕ ਇਹ ਪ੍ਰੋਸੈਸ ਰਹੂਗਾ? ਕਿਉਂਕਿ immigration ਦਾ ਕੰਮ ਸ਼ੁਰੂ ਕਰਨ ਲੱਗੇ ਹੋ ਤਾਂ ਹੋ ਸਕਦਾ, ਕਿਉਂਕਿ immigration ਵਾਲਿਆਂ ਨੂੰ ਜ਼ਿਆਦਾਤਰ ਤੇ ਲੋਕ ਠੱਗ ਹੀ ਕਹਿੰਦੇ ਨੇਗੇ, ਤੇ ਤੁਹਾਨੂੰ ਲੱਗਿਆ ਸੀਗਾ ਵੀ ਸ਼ਾਇਦ ਹੋ ਸਕਦਾ ਵੀ ਪਹਿਲਾਂ ਹੀ ਪੈਸੇ ਦੇ ਕੇ ਕੰਮ ਸ਼ੁਰੂ ਕਰਨਾ ਪਵੇ?
ਮੈਨੂੰ ਤਾਂ ਕਿਤੇ ਆਈਡੀਆ ਹੀ ਨਹੀਂ ਸੀ ਵੀ ਕੀ ਗੱਲ ਹੋਣੀ ਹੈ।
ਹੂੰ
ਜਦੋਂ ਇਹਨਾਂ ਦਾ ਪਹਿਲੀ ਵਾਰੀ ਕਾਲ ਆਇਆ, ਇਹਨਾਂ ਨੇ ਮੈਨੂੰ ਕਿਹਾ ਸੀ ਵੈਰੀਫਿਕੇਸ਼ਨ ਕਰਨ ਆਉਣਾ। ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਲੱਗਾ ਵੀ ਮੇਰੀ ਮਟੌਰ ਤੋਂ ਵੈਰੀਫਿਕੇਸ਼ਨ ਕਿਉਂ ਕਰਨ ਆ ਰਿਹਾ, ਕਿਉਂਕਿ ਮੈਂ ਚੰਡੀਗੜ੍ਹ 9 ਸੈਕਟਰ ਰਹਿੰਦਾ, ਜਿਹੜੇ ਉਹ ਪਾਰਟਨਰ ਹੈ ਲੜਕੀ ਉਹ ਬਰਨਾਲੇ ਰਹਿੰਦੀ ਹੈ।
ਹੂੰ
ਮੈਨੂੰ ਇਹ ਨਹੀਂ ਸਮਝ ਲੱਗ ਰਿਹਾ ਸੀ ਵੀ ਮਟੌਰ ਥਾਣੇ ਤੋਂ ਕਿਉਂ ਮੇਰੀ ਵੈਰੀਫਿਕੇਸ਼ਨ ਕਰਨ ਆ ਰਿਹਾ। ਚਲੋ ਐਨੀ ਹਾਊ, ਜਦੋਂ ਕਰਨ ਵੀ ਆ ਗਏ, ਮੇਰੇ ਦਿਮਾਗ 'ਚ ਕਿਤੇ ਇਹ ਆਈਡੀਆ ਹੀ ਨਹੀਂ ਸੀ। ਠੀਕ ਹੈ, I have tremendous ਮਤਲਬ respect for the police and ਜੋ ਉਹਨਾਂ ਨੇ ਕੋਵਿਡ 'ਚ ਕੀਤਾ ਲੋਕਾਂ ਵਾਸਤੇ, ਤੇ ਉਹਦੇ ਕਰਕੇ ਮੈਂ ਰਿਸਪੈਕਟ ਕਰਦਾ। ਜੇ ਕੋਈ ਮਤਲਬ ਡਿਮਾਂਡ ਜਿੱਦਾਂ ਤੁਸੀਂ ਕੋਈ ਕਮੋਡਿਟੀ ਨਹੀਂ ਵੇਚ ਰਹੇ ਹੁੰਦੇ, ਉੱਦਾਂ ਡਿਮਾਂਡ ਕਰ ਰਹੇ ਸੀ ਮੇਰੇ ਤੋਂ ਵੀ ਠੀਕ ਹੈ 2.5 ਲੱਖ ਨਹੀਂ ਤੇ ਤੁਸੀਂ 2 ਲੱਖ ਦੇ ਦਿਓ, 2 ਲੱਖ ਨਹੀਂ ਤੇ 1.5 ਲੱਖ ਦੇ ਦਿਓ, ਚਲੋ ਫਿਰ ਐਂ ਕਰੋ ਲੱਖ ਹੀ ਕਰ ਲਓ, 20,000 ਰੁਪਇਆ ਤੁਹਾਡਾ ਵੈਰੀਫਿਕੇਸ਼ਨ ਦਾ ਅੱਡ ਲੱਗੂਗਾ।
ਹੂੰ ਹੂੰ
ਮਤਲਬ ਉਹ ਤੇ ਐਂ ਗੱਲ ਕਰ ਰਹੇ ਸੀ ਜਿੱਦਾਂ ਉਹਨਾਂ ਨੇ ਰੇਟ ਵੰਡੇ ਹੋਏ ਸੀ।
ਹੂੰ
ਠੀਕ ਹੈ ਜੀ, ਵੀ ਲੱਖ ਰੁਪਈਆ ਤੁਹਾਡਾ ਲਾਇਸੈਂਸ ਦਾ ਅੱਡ ਜਾਊਗਾ, 20,000 ਅੱਡ ਜਾਊਗਾ, 1.5 ਲੱਖ ਰੁਪਈਏ ਤੋਂ ਸ਼ੁਰੂ ਹੋਵਾਂਗੇ, ਐਂ ਕਰਾਂਗੇ 50,000 ਤੁਸੀਂ ਐਡਵਾਂਸ ਦਾ ਦੇ ਦਿਓ। ਠੀਕ ਹੈ, ਜੇ ਤੁਸੀਂ ਮਤਲਬ ਟੂ the extent ਹੀ ਇੱਥੋਂ ਤੱਕ।
ਯਾਨੀ ਕਿ ਪੂਰਾ ਇੱਕ ਫੈਮਿਲੀ ਪੈਕੇਜ ਟਾਈਪ ਸੀਗਾ ਵੀ ਇਹ ਪੈਕੇਜ ਜੇ ਲਓਗੇ ਤੇ ਉਹਦੇ ਫਿਰ ਫਾਇਦੇ ਨੁਕਸਾਨ ਵੀ ਗਿਣਾਏ ਤੁਹਾਨੂੰ ਕਿ ਨਹੀਂ ਕੱਲ੍ਹ ਆਉਣ ਵਾਲੇ ਸਮੇਂ ਦੇ?
ਉਸ ਤੋਂ ਬਾਅਦ ਦੀਵਾਲੀ ਦੁਸਹਿਰੇ ਦੇ ਵੀ ਪ੍ਰੋਡਕਟ ਗਿਣਾਤੇ ਜੀ, ਵੀ ਇਹ ਫਿਰ ਦੇਖੋ ਦੀਵਾਲੀ ਆ ਜਾਊਗੀ, ਦੁਸਹਿਰਾ ਆ ਜਾਊਗਾ, ਦੀਵਾਲੀ ਦੁਸਹਿਰੇ ਦੇ ਚੱਕਰ ਮਾਰਦੇ ਰਵਾਂਗੇ, ਤੁਹਾਨੂੰ ਕੋਈ ਦਿੱਕਤ ਆ ਜਾਊਗੀ।
ਅੱਛਾ।
10 ਉਹਨਾਂ ਨੇ ਮੈਨੂੰ ਏਜੰਟਾਂ ਦੇ ਨਾਮ ਗਿਣਾਤੇ ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ ਗੇ, ਵੀ ਅਸੀਂ ਫਲਾਨੇ ਨੂੰ ਬਚਾਇਆ ਸੀ, ਢੀਂਗੜੇ ਨੂੰ ਬਚਾਇਆ ਸੀ, ਉਹਦਾ ਆਹ ਕੀਤਾ ਸੀ, ਉਹਦਾ ਉਹ ਕੀਤਾ।
ਹੂੰ
ਮਤਲਬ ਜਿਹੜੀ ਗੱਲਾਂ ਦਾ ਸਾਡਾ ਕੋਈ ਲੈਣ ਵਾਸਤੇ ਨਹੀਂ, ਅਸੀਂ ਆਪਣਾ ਸਿੰਪਲ ਜਿਹਾ ਕੰਮ ਕਰਨਾ ਹੈ। ਕੋਈ ਮੇਰੇ ਤੇ ਕੇਸ ਨਹੀਂ, ਕੋਈ ਚੋਰੀ ਠੱਗੀ ਨਹੀਂ ਮੈਂ ਮਾਰੀ, ਸਿੰਪਲ ਇੱਕ ਵੈਰੀਫਿਕੇਸ਼ਨ ਤੁਹਾਡੇ ਤੋਂ ਕਰਾਉਣੀ ਹੈ।
ਹੂੰ
ਮਤਲਬ ਤਰੀਕੇ ਤਰੀਕੇ ਨਾਲ ਮੈਂ ਤੇ ਜਦੋਂ ਇਹਨਾਂ ਨੇ ਪੈਸੇ ਮੰਗੇ, ਮੈਂ ਤੇ ਵਿੱਚੋਂ ਉੱਠ ਕੇ ਚਲਾ ਗਿਆ। ਤਰੀਕੇ ਤਰੀਕੇ ਨਾਲ ਜਾਣ ਤੋਂ ਪਹਿਲਾਂ ਮੇਰੀ ਪਾਰਟਨਰ ਨੂੰ ਕਹਿ ਗਏ ਵੀ ਜੇ ਤੁਸੀਂ ਪੈਸੇ ਨਹੀਂ ਦਿੰਦੇ ਤੁਹਾਡੀ ਵੈਰੀਫਿਕੇਸ਼ਨ ਵੀ ਨਹੀਂ ਹੋਣੀ।
ਤੇ ਜਦੋਂ ਇੱਕ ਵਾਰੀ ਤੁਸੀਂ ਕਿਹਾ ਵੀ ਜਦੋਂ ਤੁਸੀਂ ਉੱਠ ਕੇ ਚਲੇ ਗਏ, ਬੰਦਾ ਆਮ ਤੌਰ ਤੇ ਸਮਝ ਜਾਂਦਾ ਵੀ ਯਾਰ ਬੰਦਾ ਨਾਰਾਜ਼ ਹੋ ਗਿਆ, ਵੀ ਯਾਰ ਇਹਨੂੰ ਚੰਗੀ ਨਹੀਂ ਲੱਗੀ ਗੱਲ, ਪੈਸਿਆਂ ਨੂੰ ਮਨਾ ਕਰਤਾ।
ਹੂੰ ਹੂੰ
ਉਦੋਂ ਬਾਅਦ ਦੇ ਵਿੱਚ ਵੀ ਕੀ ਫੋਨ ਵੀ ਕਰਦੇ ਰਹੇ ਫਿਰ ਕਿੰਨੇ ਕੁ ਦਿਨ ਚੱਲਿਆ ਇਹ ਸਿਲਸਿਲਾ ਸਾਰਾ?
ਦੇਖੋ, ਥਰਸਡੇ ਨੂੰ ਇਹ ਵੈਰੀਫਿਕੇਸ਼ਨ, ਮੇਰੇ ਖਿਆਲ 'ਚ ਮੈਨੂੰ ਐਗਜ਼ੈਕਟ ਯਾਦ ਨਹੀਂ, ਪਰ ਥਰਸਡੇ ਨੂੰ I think ਇਹ ਮੇਰੇ ਕੋਲ ਵੈਰੀਫਿਕੇਸ਼ਨ ਕਰਾਉਣਾ ਹੈ, ਹਨਾ। ਥਰਸਡੇ ਨੂੰ ਮੈਂ ਉੱਥੇ ਜਦੋਂ ਪਹੁੰਚਿਆ, ਉੱਥੇ ਇਹਨਾਂ ਨੇ ਇੱਕ ਸਾਡਾ ਉੱਥੇ ਕੋਈ ਬਿਲਡਿੰਗ ਲੈਂਡਲੋਰਡ ਸੀ, ਉੱਤੋਂ ਸਾਈਨ ਹੋਏ, ਇੱਕ ਥੱਲੇ ਕੋਈ ਲੜਕਾ ਆ ਗਿਆ, ਉਹਦੇ ਸਾਈਨ ਹੋਏ ਤੇ ਮੇਰੇ ਸਾਈਨ ਹੋਏ। ਤੇ ਮੈਂ ਸਾਈਨ ਕਰਕੇ ਜਦੋਂ ਇਹਨਾਂ ਨੇ ਮੈਨੂੰ ਇਹ ਗੱਲ ਕੀਤੀ, ਮੈਂ ਉੱਥੋਂ ਉੱਠ ਕੇ ਚਲੇ ਗਿਆ, ਗੁੱਸੇ 'ਚ ਉੱਠ ਕੇ ਚਲੇ ਗਿਆ, ਮੈਨੂੰ ਜਿੱਦਾਂ ਖਿੱਝ ਚੜ੍ਹ ਜਾਂਦੀ ਬੰਦੇ ਨੂੰ। ਉਸ ਤੋਂ ਬਾਅਦ ਅਸੀਂ ਆਪਣਾ ਨਾਰਮਲ ਜਿਹੜਾ ਡੇ ਟੂ ਡੇ ਵਰਕ ਸੀ ਅਸੀਂ ਕਰ ਰਹੇ ਸੀ, ਤੇ ਮੈਨੂੰ ਮੇਰੀ ਪਾਰਟਨਰ ਦਾ ਕਾਲ ਆਉਂਦਾ ਵੀ ਹੁਣ ਜੀ ਇਹ 2.5 ਲੱਖ ਤੋਂ 1.5 ਲੱਖ ਦੀ ਗੱਲ ਕਰ ਰਹੇ ਆ।
ਹੂੰ
ਠੀਕ ਹੈ ਜੀ, ਮੈਂ ਉਹਨੂੰ ਸਪਸ਼ਟ ਲਫ਼ਜ਼ਾਂ 'ਚ ਮੈਂ ਉਹਨਾਂ ਨੂੰ ਕਿਹਾ, ਮੈਂ ਇਹਨਾਂ ਨੂੰ ਆਫਿਸ 'ਚੋਂ ਬਾਹਰ ਕੱਢ ਦੇ, ਠੀਕ ਹੈ। ਔਰ ਮੈਂ I think I was pretty loud on the phone ਕਿ ਵੀ ਇਹਨਾਂ ਨੂੰ ਆਫਿਸ 'ਚੋਂ ਬਾਹਰ ਕੱਢ ਦੇ, ਰੁਪਈਆ ਇੱਕ ਨਹੀਂ ਦੇਣਾ, ਤੇ ਇਹਨਾਂ ਨੂੰ ਕਹਿੰਦੇ ਦੁਬਾਰਾ ਫੋਨ ਕਰਨ ਦੀ ਲੋੜ ਨਹੀਂ, ਵੈਰੀਫਿਕੇਸ਼ਨ ਕਰਨੀ ਕਰੋ, ਨਹੀਂ ਕਰਨੀ ਨਾ ਕਰੋ, ਭਾਵੇਂ ਨੈਗੇਟਿਵ ਵੈਰੀਫਿਕੇਸ਼ਨ ਕਰਕੇ ਭੇਜ ਦਿਓ।
ਹੂੰ
ਚਲੋ ਜੀ, ਉਸ ਤੋਂ ਬਾਅਦ ਉਹਨੇ ਇਹਨਾਂ ਨੂੰ ਆਫਿਸ 'ਚੋਂ ਤੋਰਤਾ। ਅਗਲੇ ਦਿਨ ਫਿਰ ਸਵੇਰੇ ਉਹਨੂੰ ਫੋਨ ਕਰ ਲਿਆ ਵੀ ਮੈਡਮ ਤੁਸੀਂ ਹੁਣ ਐਂ ਕਰੋ, 1.5 ਨਹੀਂ ਲੱਖ ਦਾ ਕਰ ਲਓ, ਹਨਾ, ਵੀ ਪੰਨੂ ਸਾਹਿਬ ਨੂੰ ਕਹੋ ਵੀ ਗੁੱਸਾ ਕਰਨ ਦੀ ਲੋੜ ਨਹੀਂ, ਵੀ ਆਪਾਂ ਗੱਲ ਕਰ ਲਾਂਗੇ, ਹਨਾ।
ਹੂੰ
ਫਿਰ ਮੇਰੇ ਨਾ ਕਰਨ ਤੋਂ ਬਾਅਦ ਮਤਲਬ ਮੈਂ ਦਾਦ ਦਿੰਦਾ ਕੌਨਫੀਡੈਂਸ ਦੀ, ਮੈਨੂੰ ਡਾਇਰੈਕਟਲੀ ਫੋਨ ਕਰ ਲਿਆ ਮੇਰੇ ਫੋਨ ਤੇ, ਮੈਨੂੰ ਡਾਇਰੈਕਟਲੀ ਫੋਨ ਕਰਕੇ ਕਹਿ ਰਿਹਾ ਵੀ ਚਲੋ ਜੇ ਤੁਸੀਂ ਉਹ ਲੱਖ ਰੁਪਈਆ ਤੁਸੀਂ ਲਾਇਸੈਂਸ ਵਾਲਾ ਨਹੀਂ ਦੇਣਾ, ਤੁਸੀਂ ਵੈਰੀਫਿਕੇਸ਼ਨ ਦਾ 20,000 ਰੁਪਈਆ ਐਕਸਟਰਾ ਦੇ ਦਿਓ, ਵੀ ਅਸੀਂ ਤੁਹਾਡੀ ਵੈਰੀਫਿਕੇਸ਼ਨ ਸਾਰੀਆਂ ਥਰੂ ਕਰਾ ਦਾਂਗੇ।
ਹੂੰ
ਤੇ ਮਤਲਬ ਇਹ ਤੇ ਜਿੱਦਾਂ ਕੋਈ ਦੁਕਾਨ ਲਾ ਕੇ ਨਹੀਂ ਬੈਠੇ ਹੁੰਦੇ, ਦੁਕਾਨ ਲਾ ਕੇ ਖੋਲ੍ਹ ਲਈ ਹੁੰਦੀ ਆ ਵੀ ਠੀਕ ਹੈ 5,000 ਉਹਦਾ ਦੇ ਦਿਓ, 10,000 ਉਹਦਾ ਦੇ ਦਿਓ, ਜਿੱਦਾਂ ਸਬਜ਼ੀਆਂ ਵੇਚਣ ਵਾਲੇ ਦੁਕਾਨ ਲਾ ਕੇ ਬੈਠੇ ਹੁੰਦੇ, ਉੱਦਾਂ ਹੀ ਇਹ ਵੈਰੀਫਿਕੇਸ਼ਨ ਵਾਲੀ ਦੁਕਾਨ ਲਾ ਕੇ ਬੈਠੇ।
ਯਾਨੀ ਕਿ ਆਏ ਵੈਰੀਫਿਕੇਸ਼ਨ ਕਰਨ ਸੀ, ਪਰ ਠੇਕਾ ਪੂਰੀ ਚੀਜ਼ ਦਾ ਹੋ ਗਿਆ ਕਿ ਅੱਗੇ ਲਾਇਸੈਂਸ ਤੱਕ ਅਸੀਂ ਬਣਵਾ ਕੇ ਤੁਹਾਨੂੰ ਖੁਦ ਹੀ ਦੇ ਦਾਂਗੇ, ਸਾਰੀਆਂ ਚੀਜ਼ਾਂ ਕਰ ਦਾਂਗੇ। ਵੈਰੀਫਿਕੇਸ਼ਨ ਕੀ ਕਰਨੀ ਸੀ ਤੁਹਾਡੀ, ਕਿੰਨੇ ਕੁ ਉਹਦੇ 'ਚ ਕੰਮ ਸੀਗਾ ਕਿ ਇਹ ਬੰਦਾ ਉਰੇ ਸਹੀ ਰਹਿੰਦਾ ਜਾਂ ਨਹੀਂ ਰਹਿੰਦਾ ਹੈਗਾ, ਉਹਦੇ 'ਚ ਕੀ ਪ੍ਰੋਸੈਸ ਸੀਗਾ ਅਸਲ ਵੈਰੀਫਿਕੇਸ਼ਨ ਦਾ?
ਉਹਦਾ ਪ੍ਰੋਸੈਸ ਕੁਛ ਨਹੀਂ ਜੀ, ਉਹਨਾਂ ਨੇ ਦੋ ਉੱਥੇ ਲੋਕਲ ਮੌਕੇ 'ਤੇ ਗਵਾਹ ਪਾਣੇ ਸੀ, ਠੀਕ ਹੈ, ਜਿਹੜੇ ਅਸੀਂ ਬੁਲਾ ਕੇ ਪਵਾਤੇ, ਤੇ ਇੱਕ ਉਹਨਾਂ ਨੇ ਚੈੱਕ ਕਰਨਾ ਸੀ ਵੀ ਇੱਥੇ ਉਹ ਆਫਿਸ ਐਗਜ਼ਿਸਟ ਕਰਦਾ ਕਿ ਨਹੀਂ ਕਰਦਾ, ਠੀਕ ਹੈ ਜੀ। ਉਸ ਤੋਂ ਬਾਅਦ ਮੇਰੀ ਵੈਰੀਫਿਕੇਸ਼ਨ ਜਾਣੀ ਸੀ ਚੰਡੀਗੜ੍ਹ ਤੇ ਉਹਦੀ ਬਰਨਾਲੇ ਜਾਣੀ ਸੀ। ਇੰਨੇ ਕੁ ਕੰਮ ਵਾਸਤੇ ਉਹ ਮੈਨੂੰ 20,000 ਰੁਪਈਆ ਕਹਿ ਰਹੇ ਸੀ ਵੀ 20,000 ਰੁਪਈਆ ਦਾ ਇੰਨੇ ਕੁ ਕੰਮ ਵਾਸਤੇ ਲੱਗੂਗਾ। ਹੁਣ ਗੱਲ ਵੇਖਣ ਵਾਲੀ ਸਭ ਤੋਂ ਪਹਿਲਾਂ ਇਹ ਹੈ, ਪਹਿਲੀ ਗੱਲ ਤੇ ਵੈਰੀਫਿਕੇਸ਼ਨ ਦੇ ਇੰਨੇ ਠੋਕ ਕੇ ਪੈਸੇ ਕਿੱਦਾਂ ਮੰਗ ਸਕਦੇ। ਦੂਜੀ ਗੱਲ, ਇਹ ਵੱਡੇ ਅਫਸਰਾਂ ਦਾ ਨਾਮ ਬਦਨਾਮ ਕਰਦੇ ਆ। ਮੈਂ ਸਮਝਦਾ ਵੀ ਸਾਡੇ ਮੋਹਾਲੀ ਦੇ SSP is a very honest man. ਮੈਂ ਜਦੋਂ ਜਾ ਕੇ ਉਹਨਾਂ ਨੂੰ ਗੱਲ ਐਕਸਪਲੇਨ ਕੀਤੀ, ਉਹਨਾਂ ਨੇ ਮੇਰੇ ਖਿਆਲ 'ਚ ਘੰਟਾ ਕੁ ਲਾਇਆ ਐਕਸ਼ਨ ਲੈਣ ਨੂੰ। ਤੇ ਇਹੋ ਜਿਹੇ ਓਨੈਸਟ ਅਫਸਰਾਂ ਦੇ ਨਾਮ ਤੇ ਕਲੰਕ ਨੇ। ਤੇ ਮੈਂ ਕਹਿੰਦਾ ਇਹਨਾਂ ਨੂੰ ਇਕੱਲਾ ਸਸਪੈਂਡ ਨਹੀਂ, ਡਿਸਮਿਸ ਕਰਨਾ ਚਾਹੀਦਾ ਸੀ ਇਹਨਾਂ ਨੂੰ। ਅੱਗੇ ਤੋਂ ਇੱਕ ਐਗਜ਼ਾਮਪਲ ਸੈੱਟ ਹੋ ਜਾਊਗਾ, ਨਹੀਂ ਤੇ ਇਹ ਜਿਹੜਾ ਇਹ ਬੜਾ ਵਿਸ਼ੀਅਸ ਜਿਹਾ ਸਾਈਕਲ ਬਣਦਾ ਜਾ ਰਿਹਾ।
ਹੂੰ ਹੂੰ
ਇਹ ਹਰ ਇੱਕ ਮਤਲਬ ਉਹ ਬੰਦਾ he went up to the extent of saying ਕਿ ਮੈਂ ਬੜੇ immigration ਵਾਲਿਆਂ ਨੂੰ ਮੈਂ ਕੇਸਾਂ 'ਚੋਂ ਕਢਾਇਆ,
ਹੂੰ
ਤੇ ਇਹਦਾ ਮਤਲਬ ਵੀ ਪੈਸੇ ਲੈ ਕੇ ਤੁਸੀਂ ਜੋ ਮਰਜ਼ੀ ਕਰ ਲਓਗੇ।
ਪੰਨੂ ਜੀ, ਇੱਕ ਚੀਜ਼ ਇਹ 'ਚ ਫਿਰ ਤੁਸੀਂ ਹੋਰ ਵੀ ਉਹ ਕਿਤੇ ਨਾ ਕਿਤੇ ਮਹਿਸੂਸ ਕੀਤੀ ਹੋਣੀ ਕਿ ਆਖਰਕਾਰ immigration ਨੂੰ ਲੈ ਕੇ ਲੋਕਾਂ ਦੇ ਦਿਮਾਗ 'ਚ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਵੀ ਕੱਲ੍ਹ ਨੂੰ ਇਹ ਬੰਦਾ ਲੱਖਾਂ ਕਮਾਊਗਾ ਤਾਂ ਸ਼ੁਰੂਆਤ ਲੱਖਾਂ ਦੀ ਕਮਾਈ ਦੇ ਨਾਲ ਕਿਉਂ ਨਾ ਕੀਤੀ ਜਾਵੇ।
ਬਿਲਕੁਲ, ਪਰ ਹਜੇ ਤੇ ਆਫਿਸ ਵੀ ਨਹੀਂ ਖੋਲ੍ਹਿਆ ਸੀ, ਤੇ ਆਫਿਸ ਖੋਲ੍ਹਣਾ ਸੀਗਾ, ਆਫਿਸ ਖੋਲ੍ਹਣ ਤੋਂ ਪਹਿਲਾਂ ਹੀ ਇਹਨਾਂ ਨੇ ਇਹੋ ਜਿਹੀ ਗੱਲਾਂ ਕਰਕੇ ਇਹੋ ਜਿਹਾ ਦਿਮਾਗ 'ਚ ਡਰ ਪਾਤਾ ਵੀ ਮੈਂ ਹੱਥ ਹੀ ਜੋੜ ਦੇਣੇ ਕੰਮ ਤੋਂ, ਵੀ ਇਹੋ ਜਿਹੇ ਕੰਮ ਤੋਂ ਅਸੀਂ ਲੈਣਾ ਕੀ ਹੈ ਜਿਹੜਾ ਆਪਣੇ ਇੱਜ਼ਤ ਤੇ ਦਾਗ ਲਾ ਦੇ। ਆਪਾਂ ਤੇ ਇੱਜ਼ਤ ਦੀ ਦੋ ਰੋਟੀਆਂ ਖਾਣੀਆਂ, ਠੀਕ ਹੈ। ਬੰਦੇ ਦੀ ਨੀਡਸ ਕੀ ਹੈ, ਬੇਸਿਕ ਨੀਡਸ ਕੀ ਹੈ, ਦੋ ਇੱਜ਼ਤ ਦੀਆਂ ਰੋਟੀਆਂ, that's ਇਟ, ਠੀਕ ਹੈ।
ਹੂੰ ਹੂੰ
ਜੇ ਉਹ ਵੀ ਤੁਹਾਨੂੰ ਨਹੀਂ ਮਿਲਦੀਆਂ ਆਪਣੇ ਵਪਾਰ ਤੋਂ, ਤਾਂ ਫਿਰ ਇਹੋ ਜਿਹੇ ਵਪਾਰ ਤੋਂ ਕੀ ਲੈਣਾ।
ਹਾਂ ਪੰਨੂ ਸਾਹਿਬ, ਜਦ ਇਹ ਆਏ, ਇਹ ਹੈਗੇ ਕਿਸ ਉਹਦੇ ਸੀਗੇ, ਜੇ ਗੱਲ ਕੀਤੀ ਜਾਵੇ ਕਾਂਸਟੇਬਲ ਸੀ, ASI ਸੀ, ਖੁਦ ਕੀ ਪ੍ਰੈਜ਼ੈਂਟ ਕਰਿਆ ਇਹਨਾਂ ਨੇ ਆਪਦੇ ਆਪ ਨੂੰ?
ਇੱਕ ਤੇ ਕੋਈ ਮਿਸਟਰ ਸੁਨੀਲ ਸੀਗਾ, ਉਹ ਆਪਣੇ ਆਪ ਨੂੰ ਐਜ਼ ਸਬ ਇੰਸਪੈਕਟਰ ਦੱਸਦਾ ਸੀ।
ਹੂੰ
ਉਹ ਕਹਿੰਦਾ ਸੀ ਮੈਂ ਮਟੌਰ ਥਾਣੇ ਤੋਂ ਆਇਆ, ਮੈਂ ਸਬ ਇੰਸਪੈਕਟਰ ਹਾਂ।
ਵਰਦੀ 'ਚ ਨਹੀਂ ਆਏ?
ਨਾ ਨਾ ਜੀ, ਸਿਵਲ 'ਚ ਕੋਈ ਮਤਲਬ ਇਹਨਾਂ ਨੇ ਆਪਣੀ ਆਇਡੈਂਟੀਫਿਕੇਸ਼ਨ ਨਹੀਂ ਦਿਖਾਈ, ਕੋਈ ਕੁਛ ਨਹੀਂ, ਸਿਵਲ 'ਚ ਆਏ ਸੀ। ਮਿਸਟਰ ਸੁਨੀਲ ਕਰਕੇ ਇੱਕ ਮੁੰਡਾ ਸੀ, ਤੇ ਉਦੋਂ ਜਦੋਂ ਉਹਨੇ ਪੈਸੇ ਮੰਗ ਲਏ, ਮੈਂ ਤਾਂ ਉਦੋਂ ਗੁੱਸੇ 'ਚ ਉੱਠ ਕੇ ਚਲੇ ਗਿਆ। ਮੇਰੇ ਤੋਂ ਉਸ ਤੋਂ ਬਾਅਦ ਦੂਜਾ ਜਿਹੜਾ ਬੰਦਾ ਮੈਨੂੰ ਉਹ ਮੇਰੀ ਪਾਰਟਨਰ ਦੱਸਿਆ, ਉਹ ਕੋਈ ਦੌਲਤ ਸਿੰਘ ਕਰਕੇ ਆਇਆ ਸੀ, ਜਿਹਨੇ ਆ ਕੇ ਲਾਇਸੈਂਸ ਦਵਾਉਣ ਦੀ ਸਾਰੀ ਗੱਲਾਂ ਬਾਤਾਂ ਕੀਤੀਆਂ, ਤੇ ਉਹਨਾਂ ਮੇਰੀ ਡਾਇਰੈਕਟਲੀ ਗੱਲ ਵੀ ਨਹੀਂ ਹੋਈ, ਮੇਰੀ ਗੱਲ ਸੁਨੀਲ ਨਾਲ ਹੀ ਹੁੰਦੀ ਰਹੀ ਹੈ।
ਹੂੰ ਹੂੰ
ਤੇ ਉਹਦਾ ਮੇਰੇ ਖਿਆਲ 'ਚ ਫੋਨ ਮੇਰੀ ਪਾਰਟਨਰ ਨੂੰ ਆਉਂਦਾ ਰਿਹਾ। ਤੇ ਹੋਰ ਤੀਜਾ ਬੰਦਾ ਮੈਨੂੰ ਨਹੀਂ ਕੋਈ ਪਤਾ ਕੋਈ ਉੱਥੇ ਆਇਆ ਹੋਵੇ ਤੇ ਜਾਂ ਇਹਨਾਂ ਦੇ ਨਾਲ ਕੋਈ ਹੋਵੇ, ਮੈਂ ਕਹਿ ਨਹੀਂ ਸਕਦਾ ਇਹਨਾਂ ਦੇ ਸਰਕਲ 'ਚ।
ਹੂੰ
ਪਰ ਦੋ ਬੰਦੇ ਜਿਹੜੇ ਸੀਗੇ ਇਹ ਆਫਿਸ ਆਏ ਸੀ ਐਂਡ ਆ ਕੇ ਜਿੱਦਾਂ ਦੀ ਇਹਨਾਂ ਦੀ ਬਾਡੀ ਲੈਂਗੁਏਜ ਸੀ, ਜਿੱਦਾਂ ਦਾ ਇਹਨਾਂ ਦਾ ਕੌਨਫੀਡੈਂਸ ਸੀ, ਤੁਸੀਂ ਵੇਖ ਕੇ ਤੁਸੀਂ ਕਹਿ ਨਹੀਂ ਸਕਦੇ ਵੀ ਇਹ ਬੰਦੇ ਨੂੰ ਮਤਲਬ ਇੱਕ ਨਾ ਜਿਹੜਾ ਕੋਈ ਬੰਦਾ ਕੋਈ ਗਲਤ ਕੰਮ, ਮੈਂ ਵੀ ਹਾਂ ਐਜ਼ ਅ ਪਰਸਨ, ਮੈਂ ਜੇ ਕੋਈ ਗਲਤ ਕੰਮ ਕਰਨ ਲੱਗੂਗਾ ਮੈਨੂੰ ਹਿਚਕਿਚਾਹਟ ਹੋਣ ਲੱਗ ਜਾਂਦੀ ਹੈ।
ਹੂੰ
ਕੌਨਫੀਡੈਂਸ ਤਾਂ ਬਹੁਤ ਦੂਰ ਦੀ ਗੱਲ ਹੈ, ਬੰਦੇ ਨੂੰ ਹਿਚਕਿਚਾਹਟ ਹੋਣ ਲੱਗ ਜਾਂਦੀ ਹੈ।
ਹੂੰ।
ਜਿਹੜਾ ਕੋਈ ਇੱਜ਼ਤਦਾਰ ਬੰਦਾ ਹੁੰਦਾ ਉਹਨੂੰ ਸ਼ਰਮ ਆਉਣ ਲੱਗ ਜਾਂਦੀ ਵੀ ਯਾਰ ਮੈਂ ਕੋਈ ਇਹੋ ਜਿਹੀ ਚੀਜ਼ ਕਰਨ ਲੱਗਾ ਵੀ ਕੱਲ੍ਹ ਨੂੰ ਮੈਨੂੰ ਇਹਦਾ ਕਿਸੇ ਨੂੰ ਪਤਾ ਲੱਗ ਗਿਆ ਤੇ ਮੈਂ ਮੂੰਹ ਕਿੱਦਾਂ ਦਿਖਾਊਂਗਾ। ਉਹ ਕੋਈ ਹਿਚਕਿਚਾਹਟ ਹੈ ਹੀ ਨਹੀਂ ਸੀ, ਇੰਨੇ ਕੌਨਫੀਡੈਂਸ ਨਾਲ ਉਹ ਗੱਲ ਕਰ ਰਹੇ ਸੀ ਬੰਦੇ ਵੀ ਮੈਂ ਦੱਸ ਨਹੀਂ ਸਕਦਾ ਤੁਹਾਨੂੰ।
ਤੇ ਜਦੋਂ ਐਸਐਸਪੀ ਨੂੰ ਤੁਸੀਂ ਇਹ ਗੱਲ ਪੂਰੀ ਦੱਸੀ ਕਿ ਆਖਰਕਾਰ ਐਂ ਹੋ ਗਿਆ, ਉਹ ਨਹੀਂ ਹੈਰਾਨ ਹੋਏ ਇਹਨਾਂ ਦਾ ਪੈਕੇਜ ਸੁਣ ਕੇ ਕਿ ਕਿਸ ਤਰ੍ਹਾਂ ਦਾ ਪੈਕੇਜ? ਕਿਉਂਕਿ ਉਹਦੇ 'ਚ ਤੁਹਾਨੂੰ ਦੱਸਿਆ ਕਿ ਆਖਰਕਾਰ ਵੰਡੀਆਂ ਵੀ ਪਾਤੀਆਂ ਵੀ ਇੰਨੇ ਫਲਾਣੇ ਦੇ, ਇੰਨੇ ਧਮਕੇ ਦੇ, ਫਿਰ ਲਾਇਸੈਂਸ ਦੀ ਇੱਕ ਸਿੱਧੀ ਗੱਲ ਕਰ ਲਈ।
ਹਾਂ।
ਹੈਰਾਨ ਹੋਏ ਉਹ ਇਸ ਚੀਜ਼ ਨੂੰ ਦੇਖ ਕੇ ਕਿ ਆਖਰ ਇਹ ਨੀਚੇ ਕੀ ਹੋ ਰਿਹਾ, ਜਦੋਂ ਹਾਲਾਂਕਿ ਉਹਨਾਂ ਨੇ ਕਾਰਵਾਈ ਕਰਤੀ ਹੈ, ਇਹ ਨਹੀਂ ਕਹਿ ਸਕਦੇ ਹੈਗੇ ਕਿ ਉਹਨਾਂ ਨੂੰ ਪਤਾ ਸੀ, ਕਿਉਂਕਿ ਪਤਾ ਹੁੰਦਾ ਸ਼ਾਇਦ ਪਹਿਲਾਂ ਹੀ ਕਾਰਵਾਈ ਹੋ ਜਾਂਦੀ।
ਹੀ ਵਾਸ ਸ਼ੌਕਡ, ਉਹ ਤਾਂ ਬਿਲਕੁਲ ਸ਼ੌਕਡ ਹੋ ਗਏ ਵੀ ਇਹ ਹੋ ਕੀ ਰਿਹਾ।
ਹੂੰ
ਮਤਲਬ ਤੁਸੀਂ ਡਾਇਰੈਕਟਲੀ ਕਿਸੇ ਬੰਦੇ ਤੋਂ ਜਾ ਕੇ ਪੈਸੇ ਮੰਗ ਰਹੇ ਹੋ ਤੇ ਬਾਰ-ਬਾਰ ਨਾ ਕਰਨ ਤੋਂ ਬਾਅਦ ਵੀ ਤੁਸੀਂ ਹਟ ਨਹੀਂ ਰਹੇ ਹੋ, ਹਨਾ। ਇਹ ਤੇ ਮਤਲਬ ਮੈਂ ਤੁਹਾਨੂੰ ਹੁਣ ਕੀ ਕੰਪੈਰੀਜ਼ਨ ਦੇਵਾਂ, ਜਦੋਂ ਆਪਾਂ ਸੜਕ ਤੇ ਜਾ ਰਹੇ ਹੁੰਦੇ ਨਾ, ਕੋਈ ਬੰਦਾ ਤੁਹਾਡੇ ਤੋਂ ਆ ਕੇ ਕੋਈ ਚੀਜ਼ ਮੰਗ ਲੈਂਦਾ, ਤੁਸੀਂ ਇੱਕ ਵਾਰੀ ਨਾ ਕਰ ਦਿੰਦੇ ਉਹ ਵੀ ਹਟ ਜਾਂਦਾ।
ਹੂੰ ਹੂੰ
ਇਹ ਹਟ ਹੀ ਨਹੀਂ ਰਹੇ ਸੀ, ਜਿੱਦਾਂ ਕੋਈ ਚੀਜ਼ ਵੇਖ ਕੇ ਚਿੰਬੜ ਨਹੀਂ ਜਾਂਦਾ ਬੰਦੇ ਨੂੰ, ਉੱਦਾਂ ਚਿੰਬੜ ਗਏ ਸੀ। ਇੱਕ ਵਾਰ ਮਨਾ ਕੀਤਾ, ਦੋ ਵਾਰ ਮਨਾ ਕੀਤਾ, ਤਿੰਨ ਵਾਰ ਮਨਾ ਕੀਤਾ, 2 ਦਿਨ ਤੱਕ ਜਦੋਂ ਇਹ ਹਟੇ ਨਹੀਂ, ਫਿਰ ਜਾ ਕੇ ਮੈਂ ਇਹਨਾਂ ਦੀ ਰਿਪੋਰਟ ਕੀਤੀ ਹੈ। ਮਤਲਬ ਥਰਸਡੇ ਨੂੰ ਮੇਰੇ ਆਫਿਸ ਆਏ, ਫਰਾਈਡੇ ਨੂੰ ਮੈਨੂੰ ਕਾਲ ਕਰਦੇ ਰਹੇ, ਠੀਕ ਹੈ। ਥਰਸਡੇ ਪਹਿਲਾਂ ਇਹ ਮੇਰੇ ਪਾਰਟਨਰ ਨੂੰ ਕਾਲ ਕਰਦੇ ਰਹੇ, ਉਹਨੂੰ ਚੰਗੀ ਤਰ੍ਹਾਂ ਇਹਨੇ ਹਰਾਸ ਕੀਤਾ ਆ ਕੇ, ਜਿਸ ਹਿਸਾਬ ਦੀ ਬਾਡੀ ਲੈਂਗੁਏਜ ਸੀ, ਜਿੱਦਾਂ ਗੱਲ ਕਰਦੇ ਸੀ, ਉਹ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਇਹਨਾਂ ਦੀ ਬਾਡੀ ਲੈਂਗੁਏਜ ਹੁੰਦੀ।
ਹੂੰ
ਫਿਰ ਅਗਲੇ ਦਿਨ, ਫਿਰ ਜਦੋਂ ਅਗਲੇ ਦਿਨ ਦੁਪਹਿਰ ਤੱਕ ਮੈਨੂੰ ਫੋਨ ਕਰਦੇ ਰਹੇ ਨਾ, ਫਿਰ ਜਾ ਕੇ ਅੱਕ ਕੇ ਮੈਂ ਰਿਪੋਰਟ ਕਰਨ ਦਾ ਸੋਚਿਆ, ਨਹੀਂ ਤੇ ਮੈਂ ਰਿਪੋਰਟ ਸ਼ਾਇਦ ਨਾ ਹੀ ਕਰਦਾ, ਮੈਂ ਅਵੋਇਡ ਕਰ ਜਾਂਦਾ ਵੀ ਚੱਲ ਯਾਰ ਕੋਈ ਗੱਲ ਨਹੀਂ, ਹੋ ਜਾਂਦਾ, ਤੇ ਮੈਂ ਅਵੋਇਡ ਕਰ ਜਾਣਾ ਸੀ, ਪਰ ਹਟੇ ਨਹੀਂ।
ਹੂੰ।
ਇਸ ਕਰਕੇ ਮੈਂ ਫਾਈਨਲੀ ਸੈਟਰਡੇ ਨੂੰ ਜਾ ਕੇ ਮੈਂ ਐਸਐਸਪੀ ਸਾਹਿਬ ਨੂੰ ਰਿਪੋਰਟ ਕਰਤੀ।
ਹਾਂ ਪੰਨੂ ਜੀ, ਲਾਸਟ 'ਚ ਨਹੀਂ ਪੁੱਛੂੰਗਾ ਕਿ ਫਿਰ ਇਹ ਜਿਹੜਾ ਤੁਸੀਂ ਸਾਰੀ ਚੀਜ਼ਾਂ ਮਹਿਸੂਸ ਕਰੀਆਂ, ਤੁਸੀਂ ਸਮਝਦੇ ਹੋ ਕਿ ਆਖਰਕਾਰ ਹਰ ਕਿਸੇ ਦੀ ਨੂੰ ਹੀ ਜੇ ਅੱਗੇ ਆਵੇ ਉੱਠ ਕੇ ਤਾਂ ਸ਼ਾਇਦ ਇਹ ਲੋਕਾਂ ਦੀ ਇਹ ਚੀਜ਼ਾਂ ਦੀ ਦਿਨਚਰਿਆ ਟੁੱਟ ਸਕਦੀ ਹੈ ਇਹਨਾਂ ਦੀ, ਇਹ ਲੋਕਾਂ ਦੇ ਜੇ ਦੋ ਚਾਰ ਤੇ ਕਾਰਵਾਈ ਹੋ ਗਈ ਸ਼ਾਇਦ ਬਾਕੀਆਂ ਨੂੰ ਕੰਨ ਹੋ ਜਾਣਗੇ।
ਦੇਖੋ, ਇਹ 'ਚੋਂ ਸਭ ਤੋਂ ਵੱਡੀ ਗਲਤੀ ਸਾਡੀ ਹੈ, ਜਿਹੜੇ ਲੋਕ ਹੈ ਨਾ, ਜਿਹੜੇ ਰੈਜ਼ੀਡੈਂਟਸ ਹੈ, ਸਭ ਤੋਂ ਵੱਡੀ ਗਲਤੀ ਉਹਨਾਂ ਦੀ ਹੈ। ਜਦੋਂ ਦੇਣਾ ਬੰਦ ਕਰ ਦੇਣਗੇ ਨਾ, ਤੇ ਮੇਰੇ ਵਰਗੇ 10 ਬੰਦੇ ਵੀ ਉੱਠ ਕੇ ਐਸਐਸਪੀ ਸਾਹਿਬ ਨੂੰ, ਉਹਨਾਂ ਨੇ ਮੈਨੂੰ ਬਹੁਤ ਕਲੀਅਰਲੀ, ਮੈਂ ਉਹਨਾਂ ਦੀ I really respect ਹਿਮ, ਉਹਨਾਂ ਨੇ ਬੜੇ ਕਲੀਅਰ ਸ਼ਬਦਾਂ 'ਚ ਮੈਨੂੰ ਕਿਹਾ, ਕਹਿੰਦਾ ਵੀ ਮੈਨੂੰ ਪਬਲਿਕ ਸਪੋਰਟ ਦੀ ਬਹੁਤ ਲੋੜ ਹੈ, ਠੀਕ ਹੈ।
ਹੂੰ
ਜੇ ਅੱਜ ਮੈਂ ਉੱਠ ਕੇ ਗਿਆ, ਮੈਨੂੰ ਵੇਖ ਕੇ 10 ਹੋਰ ਬੰਦੇ ਉੱਠ ਕੇ ਆਉਣ ਲੱਗ ਜਾਣਗੇ ਨਾ, ਇਹਨਾਂ ਦੀ ਮੰਗਣ ਦੀ ਹਿੰਮਤ ਨਹੀਂ ਰਹਿਣੀ। ਇਹ ਜਸਟ because ਆਪਾਂ ਦੇਣੇ ਆ, ਮੰਗਣ ਦੀ ਇਹਨਾਂ ਦਾ ਹੌਸਲਾ ਖੁੱਲ੍ਹਦਾ ਜਾਂਦਾ। ਇੱਕ ਬੰਦਾ ਦਿੰਦਾ, ਦੋ ਦਿੰਦਾ, ਤਿੰਨ ਦਿੰਦਾ, ਚਾਰ ਦਿੰਦਾ, ਇਹਨਾਂ ਦਾ ਹੌਸਲਾ ਖੁੱਲ੍ਹਦਾ ਜਾਂਦਾ ਤੇ ਇਹ ਮੰਗਣ ਲੱਗ ਜਾਂਦੇ। ਜੇ ਲੋਕੀ ਅੱਗੇ ਆ ਕੇ ਕਰਪਸ਼ਨ ਹੈ, ਉਹਨੂੰ ਜੜ੍ਹ ਤੋਂ ਖਤਮ ਕਰਨਾ ਪੈਣਾ, ਠੀਕ ਹੈ? ਤੇ ਖਤਮ ਕਰਨ ਵਾਸਤੇ ਸਭ ਤੋਂ ਪਹਿਲੀ ਰਿਸਪੌਂਸਿਬਿਲਿਟੀ ਰੈਜ਼ੀਡੈਂਟਸ ਦੀ ਆਪਦੀ ਹੈ, ਫੇਰ ਹੀ ਪੁਲਿਸ ਕੁਝ ਕਰ ਸਕੂਗੀ। ਪੁਲਿਸ 'ਚ ਇਮਾਨਦਾਰ ਬੰਦੇ ਹੈਗੇ ਆ ਔਰ I think ਬਹੁਤ ਇਮਾਨਦਾਰ ਬੰਦੇ ਨੇ, ਬਟ ਉਹਨਾਂ ਦੀ ਹੈਲਪ ਕਰਨ ਵਾਸਤੇ ਰੈਜ਼ੀਡੈਂਟਸ ਨੂੰ ਉੱਠ ਕੇ ਅੱਗੇ ਆਉਣਾ ਪੈਣਾ।
ਬਿਲਕੁਲ, ਜ਼ਰੂਰਤ ਇਹੀ ਹੈ ਕਿ ਆਖਰ ਜਦੋਂ ਕੋਈ ਆ ਕੇ ਕਿਸੇ ਤੋਂ ਪੈਸੇ ਮੰਗਦਾ ਤਾਂ ਇਹ ਨਹੀਂ ਦੇਖਣਾ ਚਾਹੀਦਾ ਕਿ ਸਾਡਾ ਕੰਮ ਸੌਖਾ ਹੋ ਰਿਹਾ, ਜਲਦੀ ਹੋ ਰਿਹਾ, ਉਹਦੇ ਵਾਸਤੇ ਪੈਸੇ ਦੇ ਦਿਓ, ਬਲਕਿ ਜੇਕਰ ਖੁਦ ਉੱਠ ਕੇ ਤੁਸੀਂ ਜਾ ਕੇ ਉਹਨਾਂ ਦੀ ਸ਼ਿਕਾਇਤ ਕਰਦੇ ਹੋ ਜਾਂ ਫਿਰ ਕਿਹਾ ਜਾਵੇ ਉਹਦੇ ਖਿਲਾਫ ਖੜੇ ਹੁੰਦੇ ਹੋ ਤਾਂ ਉਹਦਾ ਅਸਰ ਇਹ ਦੇਖਣ ਨੂੰ ਮਿਲਦਾ ਹੈ ਕਿ ਜਿਵੇਂ ਮੋਹਾਲੀ ਦੇ ਵਿੱਚ ਨਵੇਂ ਲੱਗੇ ਐਸਐਸਪੀ ਨੇ ਤਿੰਨ ਪੁਲਿਸ ਮੁਲਾਜ਼ਮ ਸਸਪੈਂਡ ਕਰਤੇ, ਹਾਲਾਂਕਿ ਉਹਨਾਂ ਦੀ ਜਾਂਚ ਦੇ ਆਦੇਸ਼ ਵੀ ਉਹਨਾਂ ਨੇ ਦਿੱਤੇ ਨੇ, ਪਰ ਦੇਖਿਆ ਜਾ ਸਕਦਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਆਖਿਰਕਾਰ ਬਾਰ-ਬਾਰ ਪੈਸੇ ਮੰਗ ਕੇ ਜਦੋਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਤਾਂ ਕਿਸ ਤਰ੍ਹਾਂ ਦੀ ਸਥਿਤੀ ਬਣਦੀ ਹੈ। ਪਰ ਇਹ ਪੂਰੀ ਖਬਰ ਦੇ ਵਿੱਚੋਂ ਜ਼ਰੂਰੀ ਮੈਸੇਜ ਇਹੀ ਹੈ ਕਿ ਤੁਸੀਂ ਖੁਦ ਵੀ ਪੁਲਿਸ ਦੇ ਵਰਦੀ ਦੇਖ ਕੇ ਨਾ ਡਰੋ ਕਿ ਆਖਰਕਾਰ ਤੁਹਾਡੇ ਤੇ ਕੀ ਕਾਰਵਾਈ ਕਰ ਦੇਣਗੇ, ਬਲਕਿ ਜੇਕਰ ਉਹ ਗਲਤ ਕਰ ਰਹੇ ਨੇ ਤਾਂ ਠੋਕ ਵਜਾ ਕੇ ਉਹਨਾਂ ਦੇ ਅਫਸਰਾਂ ਨੂੰ ਦੱਸੋ। ਵੀਡੀਓ ਜਰਨਲਿਸਟ ਕਮਲ ਦੇ ਨਾਲ ਸਮੀਤ ਸਿੰਘ ਜੋਸ਼ੀ, Daily Post Punjabi, ਚੰਡੀਗੜ੍ਹ। ਹੁਣ ਤੱਕ ਅਸੀਂ ਗੱਲਾਂ ਸੁਣੀਆਂ ਨੇ ਕਿ immigration ਵਾਲੇ ਠੱਗੀਆਂ ਮਾਰ ਗਏ, ਠੱਗ ਆਮ ਤੌਰ ਤੇ ਲੋਕ ਕਹਿੰਦੇ ਨੇ, ਪਰ ਦੂਜੇ ਪਾਸੇ ਦੇਖਿਆ ਜਾਵੇ ਕਿ ਇਸ ਵਾਰ ਜੋ ਮਾਮਲਾ ਸਾਹਮਣੇ ਆਇਆ ਹੈ ਉਹ ਬਿਲਕੁਲ ਉਲਟ ਹੈ। ਉਲਟ ਇਸ ਵਾਸਤੇ ਕਿਉਂਕਿ immigration ਵਾਲੇ ਖੁਦ ਇਹ 'ਚ ਸ਼ਿਕਾਰ ਬਣਦੇ ਹੋਏ ਨਜ਼ਰ ਆਉਂਦੇ ਨੇ। punjab police ਦੇ ਤਿੰਨ ਮੁਲਾਜ਼ਮ ਨੇ ਜਿਹੜੇ ਸਸਪੈਂਡ ਕਰੇ ਨੇ, ਮੋਹਾਲੀ ਪੁਲਿਸ ਦੇ ਸੀਗੇ। ਆਖਰ ਪੂਰਾ ਮਾਮਲਾ ਕੀ ਸੀ, ਗੁਰਤੇਜ ਪੰਨੂ ਨੇ ਸਾਡੇ ਨਾਲ, ਕਿਉਂਕਿ ਇਹਨਾਂ ਨੇ immigration ਦਾ ਕੰਮ ਸ਼ੁਰੂ ਕਰਨਾ ਸੀ, ਉਦੋਂ ਪਹਿਲਾਂ ਹੀ ਇਹ ਸਭ ਕੁਝ ਹੋ ਗਿਆ ਕਿ ਹੁਣ ਸ਼ਾਇਦ ਮਨ ਬਣਾ ਰਹੇ ਨੇ ਕਿ ਮੈਂ ਆਖਰ ਇਹ ਕੰਮ ਅੱਗੇ ਵਧਾਵਾਂ ਜਾਂ ਫਿਰ ਨਹੀਂ। ਗੁਰਤੇਜ ਜੀ, ਦੇਖਿਆ ਜਾਵੇ ਆਮ ਤੌਰ ਤੇ ਠੱਗ ਕਹਿੰਦੇ ਨੇ immigration ਵਾਲਿਆਂ ਨੂੰ, ਪਰ ਤੁਸੀਂ ਤਾਂ ਹਜੇ ਖੈਰ